ਵੈਦ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਨਾੜਾਂ ਬਲੋਕੇਜ ਦੀ ਗੱਲ ਆਉਂਦੀ ਹੈ ਜਾਂ ਫਿਰ ਦਰਦਾਂ ਦੀ ਗੱਲ ਹੋ ਜਾਂਦੀ ਹੈ ਜੀ?
ਦੇਖੋ ਜੀ, ਅੱਜ ਕੱਲ੍ਹ ਲੱਕ ਦੇ ਮਰੀਜ਼ ਬਹੁਤ ਆ। ਕੋਈ 20-20 ਸਾਲ ਦੇ ਚੀਕਾਂ ਮਾਰਦੇ ਆ ਵੀ ਸਾਡੇ ਮਣਕੇ ਹਿੱਲੇ ਹੋਏ ਆ, ਅਸੀਂ 50 ਥਾਂ 'ਤੇ ਵਿਖਾਤੇ ਆ, ਉੱਥੇ ਵਿਖਾਏ ਆ, ਸਾਨੂੰ ਆਰਾਮ ਨਹੀਂ ਆ ਰਿਹਾ। ਸਰਵਾਈਕਲ ਦੇ ਬਹੁਤ ਮਰੀਜ਼ ਆ, ਚੱਕਰ ਆਉਣ ਲੱਗ ਪੈਂਦੇ ਆ। ਕਈਆਂ ਦੇ ਲੱਕ ਦਾ ਦਰਦ ਹੋ ਕੇ ਤੇ ਉਹ ਮਣਕੇ ਜਿਹੜੇ ਆ ਉਹ ਨਾੜਾਂ ਦੱਬ ਦਿੰਦੇ ਆ। ਉਹ ਥੱਲੇ ਕਿਸੇ ਲੱਤ ਸੱਜੀ 'ਚ ਦਰਦ ਪੈਂਦੀ ਆ, ਕਈ ਖੱਬੀ ਪੈਂਦੀ ਆ, ਕਈ ਲੱਤਾਂ ਹੀ ਖੜ੍ਹ ਜਾਂਦੀਆਂ, ਹੱਥ ਪੈਰ ਸੌਂਦੇ ਆ, ਬੁਰੇ ਹਾਲ ਆ। ਜਿਹੜੇ ਸਾਡੇ ਕੋਲ ਆਉਂਦੇ ਆ ਨਾ ਇੱਦਾਂ, ਜਿਹੜੇ ਸਾਡੀ ਵੀਡੀਓ ਦੇਖਦੇ ਆਉਂਦੇ ਜਾਂ ਜਿਹੜੇ ਠੀਕ ਹੁੰਦੇ ਉਹ ਦੱਸੀ ਜਾਂਦੇ ਉਹਨਾਂ ਨੂੰ। ਅਤੇ ਲੱਕ ਦਾ ਦਰਦ ਜਿਹੜਾ ਨਾ, ਭਾਵੇਂ 20 ਸਾਲ ਦੇ ਮਣਕੇ ਹਿੱਲੇ, ਉਹਨੇ 100 ਥਾਂ ਵਿਖਾ ਲਿਆ, ਅਸੀਂ 10 ਮਿੰਟ ਹੀ ਠੀਕ ਕਰ ਦਈਦਾ। ਉਹ 10 ਮਿੰਟ ਕਹਿੰਦਾ ਮੇਰਾ ਲੱਕ ਦਰਦ ਹਟ ਗਿਆ। ਅਸੀਂ ਮਣਕੇ ਠੀਕ ਕਰ ਦਈਦੇ, ਲੱਕ ਦਰਦ ਹਟ ਜਾਂਦਾ ਉਹਦਾ, ਲੱਤ ਦਰਦ ਹੋਣੀ ਹਟ ਜਾਂਦਾ। ਸਰਵਾਈਕਲ ਅਸੀਂ 2 ਮਿੰਟਾਂ ਠੀਕ ਕਰ ਦਈਦਾ, ਭਾਵੇਂ ਕਿੰਨਾ ਵਿਗੜਿਆ ਹੋਵੇ। ਧੌਣ ਦੁਖਦੀ, ਬਾਂਹ ਤਾਂ ਨਹੀਂ ਜਾਂਦੀ, ਉਸ ਵੇਲੇ ਬਾਂਹ ਤਾਂ ਜਾਣ ਲੱਗ ਪੈਂਦੀ ਆ। ਅਸੀਂ ਮੁੜ ਕੇ ਦਵਾਈ ਦੇਣੀ ਆ ਜੀ, ਕਿਤੇ ਵੀ ਨਾੜ ਬਲੋਕ ਆ ਸਰੀਰ ਦੇ ਵਿੱਚ ਖੁੱਲ੍ਹ ਜਾਣੀ ਆ। ਸਾਡੀ ਦਵਾਈ ਇੰਨੀ ਘੈਂਟ ਆ, ਇੰਨੀ ਕਾਮਯਾਬ ਦਵਾਈ ਆ ਨਾ, ਕੈਪਸੂਲ ਸਾਡੇ ਬਣਾਏ ਆ, ਦਵਾਈ ਆਪ ਤਿਆਰ ਕਰਦੇ ਅਸੀਂ। ਇੰਨੇ ਘੈਂਟ ਕੈਪਸੂਲ ਆ ਵੀ ਜਿਹੜਾ ਖਾ ਲੈਂਦਾ 15-20 ਦਿਨਾਂ 'ਚ ਕਹਿੰਦਾ ਵੀ ਸਾਡੇ ਹੱਥ ਪੈਰ ਸੌਣੋਂ ਹਟ ਗਏ ਆ। ਅਸੀਂ ਉਹ ਸਾਡੀ ਸਪਲਾਈ ਜਿਹੜੀ ਆ ਉੱਦਾਂ ਔਨਲਾਈਨ ਵੀ ਜਾਂਦੀ ਆ ਕੈਪਸੂਲਾਂ ਦੀ। ਕਈ ਸਾਡੀ ਦਵਾਈ ਜਦੋਂ ਲੱਤ ਪੈਰ ਸੌਂਦੇ ਆ, ਉਹ ਸਾਡੀ ਦਵਾਈ ਮੰਗਵਾ ਕੇ ਵੀ ਖਾਈ ਜਾਂਦੇ, ਠੀਕ ਹੋ ਜਾਂਦੇ ਆ। ਅਤੇ ਇਹ ਜੀ ਅਸੀਂ ਲੱਕ ਦਾ ਮਰੀਜ਼ ਹੋਵੇ 10 ਮਿੰਟਾਂ ਠੀਕ ਕਰ ਦਈਦਾ, ਭਾਵੇਂ 20 ਸਾਲ ਦਾ ਰੋਂਦਾ।
ਤੇ ਦਵਾਈ ਜਿਹੜੀ ਨਾਲ ਦਿੰਦੇ ਹੋ ਕਿੰਨਾ ਚਿਰ ਖਾਣੀ ਪੈਂਦੀ ਹੈ?
ਦਵਾਈ ਕਿਸੇ ਨੂੰ 1.5 ਮਹੀਨਾ ਖਾਣੀ ਪੈਂਦੀ, ਕਿਸੇ ਨੂੰ ਮਹੀਨਾ, ਕਿਸੇ 2 ਮਹੀਨੇ ਖਾਣੀ ਪਈ। ਜਿੱਦਾਂ ਜਿੱਦਾਂ ਜ਼ਿਆਦਾ ਲੱਤਾਂ ਖੜ੍ਹੀਆਂ ਵਾ ਜਾਂ ਲੱਤਾਂ ਜ਼ਿਆਦਾ ਨਾੜੀਆਂ ਬਲੋਕ ਆ, ਉਹਨੂੰ ਜ਼ਿਆਦਾ ਚਿਰ। ਜੇ ਕੋਈ ਹਾਰਟ ਦਾ ਮਰੀਜ਼ ਆ, ਡਾਕਟਰ ਕਹਿੰਦੇ ਵੀ ਆਪ ਸਟੰਟ ਪੈਣੇ ਆ, ਅਤੇ ਉਹ ਜੀ ਫਿਰ ਉਹ ਚਲੋ ਜੇ ਉਹ ਵਿਚਾਰੇ ਕਈਆਂ 'ਚ ਫੁਰਸਤ ਨਹੀਂ ਹੁੰਦੀ ਸਟੰਟ ਪਾਉਣ ਦੀ, ਉਹ ਜਿਹਨੂੰ ਪਤਾ ਸਾਡੇ ਕੋਲ ਆ ਜਾਂਦੇ, ਅਸੀਂ ਦਵਾਈ ਦਿੰਦੇ, ਉਹਦੇ ਚੌਥੇ ਦਿਨ ਦਰਦ ਬੰਦ ਹੋ ਜਾਂਦੀ ਆ। 3 ਮਹੀਨੇ ਦਵਾਈ ਪਿਆਉਣੀ ਉਹਨੂੰ ਅਸੀਂ ਅਤੇ ਨਾਲ ਕੈਪਸੂਲ ਦੇਣੇ ਆ, ਅਤੇ ਉਹਦੀ ਸਟੰਟ ਪੈਣ ਦੀ ਜਿਹੜੀ ਸਮੱਸਿਆ ਉਹ ਹਟ ਜੇ, ਮੁੜ ਕੇ ਨਾੜਾਂ ਨਾੜ ਨਾੜ ਖੁੱਲ੍ਹ ਜਾਂਦੀ ਸਰੀਰ ਦੀ, ਕਿਤੇ ਹੋਰ ਹੀ ਸਰੀਰ ਦੇ ਨਾੜਾਂ ਖੁੱਲ੍ਹ ਜਾਂਦੀਆਂ, ਹਾਰਟ ਦੀ ਨਾੜਾਂ ਵੀ ਖੁੱਲ੍ਹ ਜਾਂਦੀਆਂ, ਬਿਲਕੁਲ ਬੰਦਾ ਤੰਦਰੁਸਤ ਹੋ ਜਾਂਦਾ।
ਇੱਕ ਵੈਸੇ ਜੀ, ਜਿਵੇਂ ਕੋਈ ਮਰੀਜ਼ ਉਹਦਾ BP ਵੱਧਦਾ ਬਹੁਤ ਜ਼ਿਆਦਾ, ਜਿਵੇਂ ਤੁਸੀਂ ਗੱਲ ਕਰੀ ਹੈ ਸਟੰਟ ਪੈਣ ਦੀ, ਮਰੀਜ਼ ਨੂੰ ਨਿਸ਼ਾਨੀਆਂ ਕੀ ਹੁੰਦੀਆਂ ਨੇ, ਮਰੀਜ਼ ਨੂੰ ਸਮੱਸਿਆ ਕਿਵੇਂ ਪਤਾ ਲੱਗਦਾ ਵੀ ਮੈਨੂੰ ਇਹ ਸਮੱਸਿਆ ਹੋ ਰਹੀ ਹੈ ਜਾਂ ਹੋ ਸਕਦੀ ਹੈ?
ਦੇਖੋ ਜੀ, ਮਰੀਜ਼ ਨੂੰ ਸਮੱਸਿਆ ਦਾ ਪਤਾ ਲੱਗ ਜਾਂਦਾ ਜੀ, ਉਹਨੂੰ ਸਾਹ ਚੜ੍ਹਨਾ, BP high ਹੋਣਾ, ਜੋ ਨਾੜਾਂ ਬਲੋਕ ਹੋਣੀਆਂ, ਉਹ ਖੂਨ ਦਾ ਸਰਕਲ ਨਹੀਂ ਚੱਲਦਾ ਤਾਂ ਫਿਰ ਦਿਲ ਦਾ ਜ਼ੋਰ ਲੱਗਣਾ, BP high ਹੋਣ ਲੱਗ ਪੈਣਾ। ਜਦੋਂ ਸਮੱਸਿਆ ਹੁੰਦੀ, ਅਸੀਂ ਜੇ ਦਵਾਈ ਪਿਆਈ ਜਾਂਦੇ ਹਾਂ, ਉਹ ਦਵਾਈ ਸਾਡੀ ਬੰਦਾ ਲਈ ਜਾਂਦਾ, ਉਹਦਾ ਬਿਲਕੁਲ BP ਮੁੜ ਕੇ ਸੈੱਟ ਹੋ ਜਾਂਦਾ ਅਤੇ ਉਹਦੇ ਹੱਥ ਨਾੜਾਂ ਵੀ ਖੁੱਲ੍ਹ ਜਾਂਦੀਆਂ ਅਤੇ ਉਹਦਾ ਦਿਲ ਦਾ ਜ਼ੋਰ ਲੱਗਣੋਂ ਹਟ ਜਾਂਦਾ ਅਤੇ ਉਹ ਨਾੜਾਂ ਖੁੱਲ੍ਹ ਜਾਂਦੀਆਂ, ਬੰਦਾ ਠੀਕ ਹੋ ਜਾਂਦਾ, ਤੰਦਰੁਸਤ ਹੋ ਜਾਂਦਾ। ਬੰਦਾ 15 ਦਿਨ ਹੀ ਕਹਿੰਦਾ ਮੈਂ ਬਚ ਗਿਆ, ਚੌਥੇ ਦਿਨ ਦਰਦ ਹਟ ਜਾਂਦਾ ਦਿਲ ਤੋਂ ਉਹਦਾ। ਹਾਂਜੀ। ਕੋਈ ਹੱਥ ਪੈਰ ਖੜ੍ਹੇ ਆ, ਬਾਂਹ ਮੁੜੀ ਆ, ਜਦੋਂ ਅਧਰੰਗ ਦਾ ਅਟੈਕ ਹੋਇਆ ਕਹਿੰਦੇ, ਉਹ ਵੀ ਅਸੀਂ 3-4 ਮਹੀਨਿਆਂ 'ਚ ਬਿਲਕੁਲ ਬੰਦਾ ਠੀਕ ਹੋ ਜਾਂਦਾ।
ਭਾਵੇਂ ਬਿਲਕੁਲ ਹੀ ਹੱਥ ਉਹਦਾ ਨਹੀਂ ਚੱਲਦਾ, ਬਾਂਹ ਨਹੀਂ ਚੱਲਦੀ, ਕੋਈ ਵਾਕਰ ਨਾਲ ਤੁਰਦਾ ਵਾ, ਕੋਈ ਵੀਲ ਚੇਅਰ 'ਤੇ ਆਉਂਦਾ ਵਾ, ਠੀਕ ਹੋ ਜਾਂਦੇ ਆ। ਹਾਂਜੀ।
ਜੀ, ਇੱਕ ਕੁਛ ਲੋਕ ਹੁੰਦੇ ਨੇ ਜਿਹੜੇ ਕੁਛ ਲੋਕਾਂ ਨੂੰ ਤਾਂ ਖਾਧਾ ਪੀਤਾ ਲੱਗਦਾ ਨਹੀਂ, ਕੋਈ ਇਸ ਤਰ੍ਹਾਂ ਦੇ ਵੀ ਹੁੰਦੇ ਨੇ, ਕਮਜ਼ੋਰ ਜਿਹੇ ਸਰੀਰ ਹੁੰਦੇ ਨੇ। ਕੁਛ ਲੋਕ ਉਹ ਵੀ ਨੇ ਜਿਹੜੇ ਜਦੋਂ ਖਾਣਾ ਪੀਣਾ ਖਾਂਦੇ ਨੇ, ਉਹਨਾਂ ਨੂੰ ਨਾਲ ਦੀ ਨਾਲ ਪੇਟ ਸਾਫ਼ ਕਰਨ ਵਾਸਤੇ ਜਾਣਾ ਪੈਂਦਾ, ਅਤੇ ਜੇ ਕਈ ਵਾਰੀ ਤਾਂ ਖਾਣਾ ਖਾਣ ਸਾਰ ਹੀ ਲੈਟਰਿਨ ਆ ਜਾਂਦੀ ਹੈ, ਤਾਂ ਇਹ ਸਮੱਸਿਆ ਕੀ ਹੁੰਦੀ ਹੈ?
ਉਹ ਸਮੱਸਿਆ ਹੈ ਜੀ, ਉਹਨੂੰ ਆਪਾਂ ਕਹਿੰਦੇ ਸੰਗ੍ਰਹਿਣੀ। ਸੰਗ੍ਰਹਿਣੀ ਨਾ ਉਹਦਾ ਤਾਂ ਵੀ ਸੰਗ ਰਹਿਣੀ ਵੀ ਸਾਰੀ ਉਮਰ ਜਾਣੀ ਨਹੀਂ, ਇਹ ਠੀਕ ਨਹੀਂ ਹੋਣੀ। ਸਾਡੇ ਕੋਲ ਬਹੁਤ ਮਰੀਜ਼ ਆਉਂਦੇ ਆ ਇਹਦੇ, ਜਿਹੜੇ ਰੋਟੀ ਖਾਂਦੇ ਆ ਉਸ ਵੇਲੇ ਵੱਟ ਪੈ ਕੇ ਲੈਟਰਨ ਆ ਜਾਂਦੀ ਆ। ਕੋਈ ਕਹਿੰਦਾ 10 ਵਾਰੀ ਲੈਟਰਨ ਆ ਜਾਂਦੀ ਆ, ਕੋਈ ਕਹਿੰਦਾ 15 ਵਾਰੀ ਆ ਜਾਂਦੀ ਆ, 5 ਵਾਰੀ ਆ ਜਾਂਦੀ ਆ। ਬਹੁਤ ਬੁਰੇ ਹਾਲ ਵਾਲੇ ਆਉਂਦੇ ਆ, ਉਹਨਾਂ ਨੂੰ ਖਾਧਾ ਪੀਤਾ ਲੱਗਦਾ ਨਹੀਂ। ਕਈਆਂ ਦੇ ਵਿਚਾਰੇ ਸੁੱਕ ਜਾਂਦੇ ਫਿਰ ਆਪਣੇ, ਕਈ ਫਿਰ ਕਹਿੰਦੇ ਤੁਸੀਂ ਫਰੂਟ ਹੀ ਖਾਈ ਚਲੋ, ਨਾ ਖਾਣਾ ਖਾਓ। ਅਸੀਂ ਦਵਾਈ ਦਿੰਦੇ ਜਿਹੜੀ ਸਾਡੀ ਦਵਾਈ ਨਾਲ ਪਹਿਲੀ ਖੁਰਾਕ ਨਾਲ ਫਰਕ ਪੈ ਜਾਂਦਾ, ਵੱਟ ਪੈਣੋਂ ਪਹਿਲੀ ਖੁਰਾਕ ਨਾਲ ਹਟ ਜਾਂਦਾ ਉਹਦੇ। ਮਰੀਜ਼ ਆਸ਼ ਆਸ਼ ਕਰਦੇ ਆ ਕੇ ਕਹਿੰਦੇ ਵੀ ਇਹ ਬਚ ਗਏ ਅਸੀਂ। ਪਹਿਲੀ ਖੁਰਾਕ ਨੇ ਉਹਨਾਂ ਦਾ ਕਹਿੰਦਾ ਤੁਹਾਨੂੰ ਪਹਿਲੀ ਖੁਰਾਕ ਨਾਲ ਫਰਕ ਪੈ ਜਾਣਾ। ਸਾਡੀ ਦਵਾਈ ਉਹਨਾਂ ਪਹਿਲੀ ਖੁਰਾਕ ਲਈ ਆ, ਰੋਟੀ ਖਾਣ ਲੱਗਿਆ ਖਾ ਕੇ ਪਾਣੀ ਪੀ ਲੈਣਾ ਤਾਂ ਪਹਿਲੀ ਖੁਰਾਕ ਨਾਲ ਫਰਕ ਪੈਣਾ ਸ਼ੁਰੂ ਹੋ ਜਾਂਦਾ। ਉਹ ਕੋਈ ਮਹੀਨਾ, 2 ਮਹੀਨੇ, 3 ਮਹੀਨੇ ਦਵਾਈ ਖਾਂਦੇ ਤਾਂ ਰੈਡੀ ਹੋ ਜਾਂਦੇ, ਫਿਰ ਉਹ ਬੰਦਾ ਜਿੱਦਾਂ ਮਰਜ਼ੀ ਖੁਰਾਕ ਖਾਵੇ ਸਭ ਕੁਝ ਠੀਕ ਹੋ ਜਾਂਦਾ।
ਜੀ।
ਹਾਂਜੀ।
ਤੇ ਇੱਕ ਵਾਰ ਜੀ ਹੋਰ ਹੈ, ਜਿਵੇਂ ਅੱਜ ਕੱਲ੍ਹ ਨਾ ਪ੍ਰਦੂਸ਼ਣ ਕਾਰਨ ਅਲਰਜੀ ਤਾਂ ਵੈਸੇ ਵੀ ਚਲੋ ਸਰੀਰ ਨੂੰ ਹੋ ਸਕਦੀ ਹੈ, ਜੱਦੀ ਪੁਸ਼ਤੀ ਵੀ ਕਈ ਵਾਰੀ ਹੁੰਦਾ, ਸਾਹ ਦਮੇ ਦੇ ਰੋਗੀ ਹੁੰਦੇ ਨੇ ਜਿਨ੍ਹਾਂ ਦੇ ਵੱਡੇ ਵਡੇਰਿਆਂ ਨੂੰ ਸਮੱਸਿਆ ਕਈ ਵਾਰੀ ਇਹ ਚੱਲਦੀ ਰਹਿੰਦੀ ਹੈ, ਉਹ ਇੱਕ ਵੱਖਰੀ ਗੱਲ ਹੈ। ਪਰ ਕੁਛ ਲੋਕ ਨੇ ਜਿਹੜੇ ਖਾਣਾ ਪੀਣੇ ਦੀ ਵਜ੍ਹਾ ਤੋਂ ਜਾਂ ਪ੍ਰਦੂਸ਼ਣ ਦੀ ਵਜ੍ਹਾ ਤੋਂ ਨੱਕ ਬੰਦ ਰਹਿੰਦਾ। ਆਪਾਂ ਕਈ ਵਾਰੀ ਕੋਈ ਚੰਗੇ ਤੋਂ ਚੰਗੇ ਮਨੁੱਖ ਵੀ ਇਸ ਤੋਂ ਬਚੇ ਹੋਏ ਨਹੀਂ ਗੇ, ਅਤੇ ਨੱਕ ਬੰਦ ਹੁੰਦਾ ਕਈਆਂ ਦੇ, ਮਤਲਬ ਨਲੀ ਵਗਦੀ ਰਹਿੰਦੀ ਸਿੱਧੇ ਸ਼ਬਦਾਂ ਦੇ ਵਿੱਚ, ਜਾਂ ਲੰਮੇ ਪੈਂਦੇ ਨੇ ਤਾਂ ਕਈ ਵਾਰੀ ਇੱਧਰ ਇੱਕ ਸਾਈਡ ਦੇ ਉੱਪਰ ਜਾਂ ਦੂਜੇ ਪਾਸੇ ਉਹਦੇ ਨੱਕ ਵਗਣ ਲੱਗ ਜਾਂਦਾ, ਤਾਂ ਉਹ ਵਿਚਾਰਿਆਂ ਨੂੰ ਮਤਲਬ ਬੜਾ ਪਰੇਸ਼ਾਨੀ 'ਚੋਂ ਲੰਘਦੇ ਨੇ। ਜੇ ਦਵਾਈਆਂ ਨਾਲ ਇਲਾਜ, ਕਈ ਇਹੋ ਜਿਹੇ ਲੋਕ ਨੇ ਜਿਹੜੇ ਅੱਕ ਜਾਂਦੇ ਨੇ ਦਵਾਈਆਂ ਖਾ ਖਾ।
ਸਾਡੇ ਕੋਲ ਜਿਹੜਾ ਨੱਕ 'ਚੋਂ ਪਾਣੀ ਵਗਣਾ, ਗਲੇ 'ਚ ਰੇਸ਼ਾ ਡਿੱਗਣਾ, ਛਿੱਕਾਂ ਆਉਣੀਆਂ, ਜ਼ੁਕਾਮ ਆਉਣਾ, ਅਸੀਂ 6 ਮਹੀਨੇ ਇਲਾਜ ਕਰਦੇ ਹਾਂ ਉਹਦਾ। 1.5 ਕਣਕ ਦੇ ਦਾਣੇ ਜਿੰਨੀ ਦਵਾਈ ਖਾਣੀ ਹੈ, ਭਸਮਾਂ ਦੀ ਦਵਾਈ ਤਿਆਰ ਕਰਦੇ ਅਸੀਂ, 1.5 ਕਣਕ ਦੇ ਦਾਣੇ ਜਿੰਨੀ ਦਵਾਈ ਖਾਣੀ ਆ, 6 ਮਹੀਨੇ ਖਾਣੀ ਆ, ਫਰਕ ਤੁਹਾਨੂੰ ਮਹੀਨੇ 'ਚ ਪੈ ਜਾਣਾ। ਅਤੇ 6 ਮਹੀਨੇ ਖਾਣੀ ਆ, ਮੁੜ ਕੇ ਜ਼ਿੰਦਗੀ 'ਚ ਨਹੀਂ ਉਹ ਰੇਸ਼ਾ, ਛਿੱਕਾਂ, ਜ਼ੁਕਾਮ ਨਹੀਂ ਹੁੰਦਾ ਉਹਦਾ। ਜਿਹੜਾ ਨੱਕ ਬੰਦ ਹੁੰਦਾ, ਅਸੀਂ ਇੱਕ ਦਵਾਈ ਆਪਣੀ ਤਿਆਰ ਕਰਦੇ ਹਾਂ, ਉਹਦੇ 3-3 ਡਰੋਪ ਪਾਉਣੇ ਆ 2-3 ਦਿਨ, ਹਫ਼ਤਾ ਇੱਕ, ਅਤੇ ਉਹ ਹਫ਼ਤੇ 'ਚ ਹੀ ਉਹਦਾ ਨੱਕ ਖੁੱਲ੍ਹ ਜਾਂਦਾ, ਨੱਕ ਬੰਦ ਹੋਣੋਂ ਹਟ ਜਾਂਦਾ। ਕਈ ਸਾਡੇ ਕੋਲ ਆਪਣੇ ਉਹਦਾ ਆਪਰੇਸ਼ਨ ਕਰਾ ਕੇ ਆਏ ਆ, ਹੱਡੀ ਵਧੀ ਆ, ਮਾਸ ਵਧਿਆ, ਅਤੇ ਉਹ ਤਾਂ ਵੀ ਠੀਕ ਨਹੀਂ ਹੋਏ, ਤਾਂ ਉਹ ਦਵਾਈ ਸਾਡੀਆਂ ਠੀਕ ਹੋ ਜਾਂਦੀ, ਨੱਕ ਖੁੱਲ੍ਹ ਜਾਂਦਾ ਉਹਨਾਂ ਦਾ।
ਤੇ ਜਿਹੜੇ ਕੋਈ ਇਸ ਤਰ੍ਹਾਂ ਸੁਣਿਆ ਸੀ ਵੀ ਡਾਕਟਰ ਵਗੈਰਾ ਵੀ ਤੁਹਾਡੇ ਕੋਲ ਕਿਸੇ ਨੇ ਇਲਾਜ ਕਰਾਇਆ?
ਸਾਡੇ ਕੋਲ ਜੀ ਡਾਕਟਰ ਬਹੁਤ ਠੀਕ ਹੋਏ ਸਾਡੇ ਕੋਲ ਇਸ ਕੰਮ ਵਾਲੇ, ਅਲਰਜੀ ਵਾਲੇ ਬੱਚਿਆਂ ਵਾਸਤੇ ਦਵਾਈ ਲਿਜਾਂਦੇ ਆ, ਆਪਦੇ ਵਾਸਤੇ ਲਿਜਾਂਦੇ ਆ, ਡਾਕਟਰ ਬਹੁਤ ਠੀਕ ਹੋਏ ਆ। ਹੁਣ ਚਲੋ ਨਾਂ ਕੀ ਲੈਣੇ ਡਾਕਟਰਾਂ ਦੇ ਅਸੀਂ, ਬਹੁਤ ਡਾਕਟਰ ਠੀਕ ਹੋਏ ਆ, ਹਜੇ ਵੀ ਆਉਂਦੇ ਬਹੁਤ। ਅੱਛਾ, ਇੱਕ ਇਹ ਦਿਮਾਗੋ ਰੇਸ਼ਾ, ਛਿੱਕਾਂ ਜ਼ੁਕਾਮ ਦੀ ਅਲਰਜੀ ਹੋ ਗਈ ਘੱਟੇ ਮਿੱਟੀ ਵਾਲੀ। ਇੱਕ ਹੈਗੀ ਅਲਰਜੀ ਜੀ ਜਿਹੜੀ ਤੁਹਾਨੂੰ ਕਿਸੇ ਕਣਕ ਤੋਂ ਅਲਰਜੀ ਆ, ਕਿਸੇ ਨੂੰ ਦੁੱਧ ਤੋਂ ਅਲਰਜੀ ਆ, ਕਿਸੇ ਨੂੰ ਪਾਣੀ ਤੋਂ ਅਲਰਜੀ ਆ, ਕਿਸੇ ਨੂੰ ਘੱਟੇ ਮਿੱਟੀ ਤੋਂ ਆ, ਧੱਫੜ ਪੈ ਜਾਂਦੇ ਆ, ਖਾਰਸ਼ ਆਉਂਦੀ ਆ, ਬੁਰਾ ਹਾਲ ਆਉਂਦਾ, ਸਾਰਾ ਸਰੀਰ ਹੀ ਸਰੇਸਸ ਰੋਗ ਬਣ ਜਾਂਦਾ ਕਈਆਂ ਦੇ। ਹਾਂਜੀ, ਚਮੜੀ ਰੋਗ।
ਕਈਆਂ ਦੇ ਸਰੀਰ ਦੇ ਉੱਤੇ ਗਿਲਟੀਆਂ ਨਿਕਲ ਆਉਂਦੀਆਂ, ਆਪਣੇ ਜ਼ਖਮ ਬਣ ਜਾਂਦੇ ਆ, ਇੰਨਾ ਖੁਰ ਖੁਰ ਕੇ ਇੰਨਾ ਮੰਦਾ ਹਾਲ ਹੁੰਦਾ। ਉਹਦਾ ਵੀ ਇਲਾਜ ਸਾਡੇ ਕੋਲ ਐਡਾ ਜ਼ਿਆਦਾ ਵਧੀਆ ਨਾ, ਕੋਈ ਕਹਿਣ ਵਾਲੀ ਗੱਲ ਨਹੀਂ, ਕੋਈ ਬੰਦਾ ਵਾਪਸ ਨਹੀਂ ਮੁੜਦਾ ਵੀ ਸਾਨੂੰ ਇੱਥੋਂ ਆਰਾਮ ਨਹੀਂ ਆਇਆ। ਇੱਕ ਮਹੀਨੇ ਦੇ ਵਿੱਚ ਹੀ ਉਹਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ। 6 ਮਹੀਨੇ ਦਾ ਕੋਰਸ ਆ ਉਹਦਾ। ਦਵਾਈ ਰਾਤ ਨੂੰ ਪੀਣੀ ਆ, ਸਵੇਰੇ ਰਿੰਨ ਕੇ ਪੀਣੀ ਆ। ਸਰੀਰ 'ਤੇ ਗਿਲਟੀਆਂ ਹੋਣ, ਉਹਨੂੰ ਸਰੈਸਸ ਰੋਗ ਹੋਵੇ, ਉਹਦੇ ਚਮੜੀ ਜਿੰਨੀ ਮਰਜ਼ੀ ਖਾਰਸ਼ ਆ, ਉਹਦਾ ਲੀਵਰ ਅੱਧਾ ਡੈਮੇਜ ਆ, ਉਹਨੂੰ ਰਸੌਲੀਆਂ ਦਾ ਕੈਂਸਰ ਆ, ਉਹਨੂੰ ਬਰੈਸਟਾਂ ਦਾ ਕੈਂਸਰ ਆ, ਉਹਨੂੰ ਗਦੂਦਾਂ ਦਾ ਕੈਂਸਰ ਆ, ਉਹ ਹਰਨੀਆਂ ਵੀ ਠੀਕ ਕਰਦੀ ਆ। ਕਈਆਂ ਦੇ ਲੀਵਰ 'ਚ ਕੈਂਸਰ ਹੁੰਦਾ, ਸਰੈਸਸ ਰੋਗ ਹੁੰਦਾ ਲੀਵਰ 'ਚ, ਉਹ ਜਿਹੜੀ ਦਵਾਈ ਸਾਡੀ ਆ ਜੀ ਐਲਰਜੀ ਹਟਾਉਂਦੀ, ਉਹ ਸਾਰੇ ਕੰਮ ਕਰਦੀ ਆ, ਇਹ ਤੋਂ ਵੱਧ ਕੰਮ ਕਰਦੀ ਆ ਜੀ। ਉਹ ਐਲਰਜੀ ਵੀ ਹਟਾਉਂਦੀ ਆ, ਉਹ ਬਰੈਸਟਾਂ ਦਾ ਕੈਂਸਰ ਵੀ ਹਟਾਉਂਦੀ ਆ, ਬਰੈਸਟ ਵਗਦੇ ਹਟਾਉਂਦੀ ਆ। ਕਈ ਸਾਡੇ ਕੋਲ ਆਉਂਦੇ, ਬੀਬੀਆਂ ਆਉਂਦੀਆਂ, ਬਰੈਸਟ ਕੱਟੇ ਆ, ਉਹ ਵਗਣੋਂ ਨਹੀਂ ਹਟਦੇ, ਉਹ 15-20 ਦਿਨਾਂ 'ਚ, ਮਹੀਨੇ 'ਚ ਵਗਣੋਂ ਹਟ ਜਾਂਦੇ ਆ। ਕਈ ਸ਼ੂਗਰ ਦੇ ਮਰੀਜ਼ ਆਉਂਦੇ ਆ ਵੀ ਸਾਨੂੰ ਹੁਣ ਡਾਕਟਰ ਕਹਿੰਦੇ ਲੱਤ ਕੱਟਣੀ ਆ, ਤੁਹਾਡੀ ਬਾਂਹ ਪੈਰ ਕੱਟਣਾ ਵਾ, ਉਹ ਲੱਤ ਸੁੱਕ ਗਈ ਉਹਨਾਂ ਦੀ, ਕਾਲੀ ਹੋ ਗਈ ਆ। ਅਸੀਂ ਉਹ 2-3 ਮਹੀਨਿਆਂ 'ਚ ਸਾਡੀ ਲੱਤ ਜਦੋਂ ਅਸੀਂ ਦਵਾਈ ਦਿੰਦੇ ਨਾ, ਉਹ ਰਿੰਨ ਕੇ ਪੀਣ ਵਾਲੀ ਆ, ਕਿ ਅਸੀਂ ਨਾਲ ਦਿੰਦੇ ਕੈਪਸੂਲ ਨਾੜਾ ਬਲੌਕ ਦੇ, ਉਹ 2-3 ਮਹੀਨਿਆਂ ਦੀ ਲੱਤ ਬਿਲਕੁਲ ਇੱਦਾਂ ਹੋ ਜਾਂਦੀ ਜਿੱਦਾਂ ਉਹਨੂੰ ਹੋਇਆ ਕੁਛ ਨਹੀਂ। ਕੋਈ ਕੱਟਣ ਦੀ ਲੋੜ ਨਹੀਂ, ਐਂ ਲੱਤ ਉਹਦੀ ਬਿਲਕੁਲ ਠੀਕ ਹੋ ਜਾਂਦੀ, ਜਿੱਦਾਂ ਪਹਿਲੋਂ ਮਾਸ ਹੁੰਦੇ ਇੱਦਾਂ ਦੀ ਹੋ ਜਾਂਦੀ। ਜਿਹੜੀ ਲੱਤ ਕਾਲੀ ਹੋਈ ਆ, ਜਿਹਨੂੰ ਗੈਗਰੀਨ ਕਹਿ ਦਿੰਦੇ ਆ, ਬਿਲਕੁਲ ਠੀਕ ਹੋ ਜਾਂਦਾ। ਕਈ ਹੁਣ ਚਮੜੀ ਰੋਗ ਵਾਲੇ ਜਿਹੜੇ ਆ ਨਾ, ਕੋਈ ਵੀ ਚਮੜੀ ਰੋਗ, ਸਾਡੀ ਦਵਾਈ ਸਾਰੇ ਚਮੜੀ ਰੋਗ ਹਟਾਉਂਦੀ ਆ। ਅਲਰਜੀ, ਖਾਰਸ਼, ਗੈਗਰੀਨ ਬਣਿਆ ਹਾਂ, ਸਰੀਰ ਕਾਲਾ ਹੋਇਆ, ਸਭ ਠੀਕ ਹੋ ਜਾਂਦਾ ਉਹਦਾ। ਹਾਂਜੀ।
ਇੱਕ ਸੁਖਜਿੰਦਰ ਜੀ, ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ, ਜਿਵੇਂ ਸ਼ੁਕਰਾਣੂਆਂ ਦੀ ਸਮੱਸਿਆ ਹੈ, ਵੈਸੇ ਤਾਂ ਕਹਿੰਦੇ ਲੋਕ ਜ਼ਿਆਦਾ ਜਿਵੇਂ ਨਸ਼ੇ ਪੱਤੇ ਕਾਫੀ ਜ਼ਿਆਦਾ ਵੱਧ ਚੁੱਕੇ ਨੇ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਜੀ ਦਵਾਈ ਬਹੁਤ ਵਧੀਆ ਸਾਡੇ ਕੋਲ ਕਾਰਗਰ ਆ, ਧਾਂਤ ਪੈਂਦੀ ਆ, ਛਪਨ ਦੋਸ਼ ਆ, ਸ਼ੁਕਰਾਣੂਆਂ ਦੀ ਕਮੀ ਆ। ਅੱਜ ਕੱਲ੍ਹ ਵੀਰਾਂ ਦੇ ਵਿੱਚ ਨਸ਼ੇ ਕਰਕੇ ਜਾਂ ਕਈ ਖਾਦਾਂ ਦਵਾਈਆਂ ਵਾਲੀਆਂ ਚੀਜ਼ਾਂ ਆਪਾਂ ਖਾ ਰਹੇ ਹਾਂ, ਉਹਦੀ ਵਜ੍ਹਾ ਨਾਲ ਬੱਚੇ ਨਹੀਂ ਪੈਦਾ ਕਰਨ ਦੀ ਸਮਰੱਥਾ ਘੱਟ ਗਈ ਆ। ਉਹਦੇ ਨਾਲ ਸ਼ੁਕਰਾਣੂ ਬਹੁਤ ਨਿਲ ਹੋ ਜਾਂਦੇ ਆ, ਘੱਟ ਜਾਂਦੇ ਆ। ਆਪਾਂ 1 ਤੋਂ 2 ਮਹੀਨੇ ਦਵਾਈ ਖਿਲਾਈ ਦੀ ਆ, ਸ਼ੁਕਰਾਣੂ ਬਿਲਕੁਲ ਠੀਕ ਹੋ ਜਾਂਦੇ ਆ। ਕਈ ਵੀਰਾਂ ਨੂੰ ਮਰਦਾਨਾ ਕਮਜ਼ੋਰੀ ਆ, ਉਹਦਾ ਵੀ ਆਪਣੇ ਕੋਲ ਬੜਾ ਵਧੀਆ ਇਲਾਜ ਆ। 2-3 ਮਹੀਨੇ ਦਵਾਈ ਖਵਾਈ ਦੀ ਆ ਤੇ ਬਿਲਕੁਲ ਲੋਕੀ ਐਂ ਆ ਕੇ ਧੰਨਵਾਦ ਕਰਦੇ ਆ ਮੁੰਡੇ ਵੀ ਦਵਾਈ ਵਧੀਆ ਖਾਧੀ ਆ ਅਸੀਂ ਤੇ ਬਿਲਕੁਲ ਕਾਇਮ ਹੋ ਗਏ ਆ, ਫੁਰਤੀਲੇ ਹੋ ਗਏ ਆ ਤੇ ਮਰਦਾਨਾ ਤਾਕਤ ਆ ਗਈ ਆ ਪੂਰੀ ਤਰ੍ਹਾਂ।
ਤੇ ਇਹ ਦਵਾਈਆਂ ਜਿਹੜੀਆਂ ਨੇ ਭਸਮਾਂ ਵਗੈਰਾ ਪਾਉਂਦੇ, ਜਿਵੇਂ ਅਸੀਂ ਸੁਣਿਆ ਕਹਿੰਦੇ ਵੀ ਸੋਨਾ ਭਸਮ ਜਾਂ ਚਾਂਦੀ ਭਸਮ, ਇਹ ਹੁੰਦੀਆਂ ਨੇ ਜਾਂ ਉੱਦਾਂ ਕੋਈ ਨਾ?
ਬਿਲਕੁਲ ਪਾਉਂਦੇ ਆ ਜੀ, ਪਾਉਂਦੇ ਆ, ਬਿਲਕੁਲ ਪਾਉਂਦੇ ਆ। ਸੋਨਾ ਭਸਮ, ਹੀਰਾ ਭਸਮ, ਤਾਂਬਾ ਭਸਮ, ਸ਼ਿਗਰਫ, ਬਹੁਤ ਤਰ੍ਹਾਂ ਦੇ ਭਸਮਾਂ ਪਾ ਕੇ ਦਵਾਈ ਤਿਆਰ ਕਰੀ ਤੇ ਉਹਦੀਆਂ ਗੋਲੀਆਂ ਵੱਟੀ ਦੀਆਂ ਵਾ, ਨਾਲ ਚੂਰਨ ਵੀ ਦੇਈਦਾ ਤੇ ਲੋਕੀ ਆਣ ਕੇ ਦੱਸਦੇ ਆ, ਧੰਨਵਾਦ ਕਰਦੇ ਆ ਵੀ ਦਵਾਈ ਖਾਧੀ ਆ ਤੇ ਗਾੜੀ ਹੋਰ ਵੀ 10 ਬੰਦਿਆਂ ਨੂੰ ਨਾਲ ਲੈ ਕੇ ਆਉਂਦੇ ਹੋਰ ਮੇਰੇ ਕੋਲ। ਹਾਂਜੀ।
ਤੇ ਇੱਕ ਵਾਰ ਜੀ, ਜਿਵੇਂ ਕੁੜੀ ਔਰਤਾਂ ਨੇਗੀਆਂ ਤੇ ਬਾਂਝ ਰੋਗ ਹੁੰਦਾ ਹੈ ਨਾ, ਤੇ ਔਲਾਦ ਖੁਣੋਂ, ਮਤਲਬ ਕਈ ਇਹੋ ਜਿਹੇ ਘਰ ਨੇ ਜਿਹੜੇ ਚਾਹੁੰਦੇ ਨੇ ਵੀ ਜੋ ਮਰਜ਼ੀ ਹੋ ਜੇ, ਉਹਨਾਂ ਨੂੰ ਪਰਿਵਾਰ ਅੱਗੇ ਚਲਾਉਣ ਵਾਸਤੇ, ਤੇ ਜਿਵੇਂ ਉਮੀਦਾਂ ਹੁੰਦੀਆਂ ਨੇ ਔਰਤਾਂ ਦੀਆਂ, ਤਾਂ ਕੀ ਕਹਿਣਾ ਚਾਹੋਗੇ ਜਿਹੜੀਆਂ ਇਸ ਤਰ੍ਹਾਂ ਦੀਆਂ ਬਾਂਝ ਔਰਤਾਂ ਨੇ ਜਾਂ ਘੱਟ ਜਿਨ੍ਹਾਂ ਦੇ ਲੱਗਦਾ ਵੀ ਚਾਂਸ ਘੱਟ ਨੇ ਕੇਸ ਦੇ ਬੱਚਾ ਹੋਣ ਦੇ?
ਦੇਖੋ ਜੀ, ਬਾਂਝ ਔਰਤਾਂ ਜੀ, ਇੱਕ ਤਾਂ ਕਈਆਂ ਦੇ ਆਪਣੇ ਫਾਸਟ ਫੂਡ ਨਾਲ ਵਿਗੜ ਗਿਆ ਕੰਮ ਜ਼ਿਆਦਾ। ਬੇਟੀਆਂ ਜਿਹੜੀਆਂ ਨਾ, ਉਹ ਫਾਸਟ ਫੂਡ ਜ਼ਿਆਦਾ ਖਾਂਦੀਆਂ, ਆਪਣੇ ਲੇਸਾਂ, ਮੈਗੀਆਂ ਸ਼ੈਗੀਆਂ ਬਣਾ ਕੇ ਖਾਈ ਜਾਣੀਆਂ, ਉਹਦੇ ਨਾਲ ਹੀ ਜ਼ਿਆਦਾ ਅੰਦਰ ਗਰਮੀ ਵੱਧ ਗਈ ਹੈ। ਕੁਛ ਅੰਦਰ ਖੂਨ 'ਚ ਖਰਾਬੀ ਆ ਗਈ, ਉਹਦੇ ਨਾਲ ਰਸੌਲੀਆਂ ਬਣ ਜਾਂਦੀਆਂ। ਉਹ ਰਸੌਲੀ ਅੱਜ ਕੱਲ੍ਹ ਇੰਨੀ ਬਣ ਰਹੀ ਆ ਵੀ ਅੱਗੇ ਇਹਨੂੰ 10 ਕੁ ਸਾਲ ਪਹਿਲੋਂ ਨਾ 50% ਸੀ, ਹੁਣ ਉਹ 90% ਰਸੌਲੀਆਂ ਹੋ ਗਈਆਂ। ਇੰਨੀ ਜ਼ਿਆਦਾ ਰਸੌਲੀ ਵੱਧ ਗਈ ਆ। ਹੁਣ ਮਾਸ ਵਾਲੀਆਂ ਤੋਂ ਪਹਿਲਾਂ ਪਾਣੀ ਵਾਲੀ ਹੁੰਦੀਆਂ, ਹੁਣ ਮਾਸ ਵਾਲੀਆਂ ਬਣਨ ਲੱਗ ਪਈਆਂ ਜ਼ਿਆਦੀਆਂ। ਉਹਨਾਂ ਜਿੰਨਾ ਚਿਰ ਉਹ ਰਸੌਲੀਆਂ ਹਟਦੇ ਨਹੀਂ ਨਾ, ਉਹਨਾਂ ਚਿਰ ਬੱਚੇ ਬੇਟੀ ਜਿਹੜੀ ਪ੍ਰੈਗਨੈਂਸ ਨਹੀਂ ਹੁੰਦੀ ਬੀਬੀ। ਹਾਂਜੀ। ਤੇ ਅਸੀਂ ਉਹ ਫਿਰ ਦਵਾ ਇਲਾਜ ਕਰਦੇ ਆ, ਪਹਿਲਾਂ 3-4 ਮਹੀਨੇ ਦਵਾਈ ਖਵਾਉਂਦੇ ਆ, ਉਹਨਾਂ ਦੀ ਰਸੌਲੀਆਂ ਹਟ ਜਾਂਦੀਆਂ, ਫਿਰ ਉਹ ਜਿਹੜੇ ਬੀਬੀਆਂ ਪ੍ਰੈਗਨੈਂਸ ਹੁੰਦੀਆਂ, ਫਿਰ ਉਹ ਸਹੀ ਹੁੰਦੀਆਂ। ਤੇ ਕਈਆਂ ਦੇ ਉੱਦਾਂ ਹੀ ਹੁੰਦਾ ਵਾ, ਕੋਈ ਦੇ ਅੰਡੇ ਛੋਟੇ ਰਹਿੰਦੇ ਆ, ਉਹਨਾਂ ਦੇ ਉੱਦਾਂ ਕੋਈ ਨੁਕਸ ਹੁੰਦਾ, ਫਿਰ ਅਸੀਂ ਦਵਾਈ ਦਿੰਦੇ, ਉਹ ਵੀ ਠੀਕ ਹੋ ਜਾਂਦਾ। ਹਾਂਜੀ, ਜਿਹਨੇ ਅੰਡੇ ਛੋਟੇ ਰਹਿੰਦੇ ਆ, ਉਹ ਫਿਰ ਅੰਡੇ ਪੂਰੇ ਬਣਨ ਲੱਗ ਪੈਂਦੇ ਆ, ਸਾਰਾ ਕੁਝ ਠੀਕ ਹੋ ਜਾਂਦਾ, ਮਹੀਨਾ ਸਹੀ ਆਉਣ ਲੱਗ ਪੈਂਦਾ, ਦਰਦ ਹੋ ਕੇ ਆਉਣਾ ਹਟ ਜਾਂਦਾ, ਸਾਰਾ ਸਹੀ ਹੋ ਜਾਂਦਾ, ਮਸਲਾ ਹੱਲ ਹੋ ਜਾਂਦਾ। ਬਹੁਤ ਵਧੀਆ, ਬਹੁਤ ਬੀਬੀਆਂ ਆਉਂਦੀਆਂ ਇਲਾਜ ਕਰਾਉਣੇ। ਇੱਕ ਸਾਡੀ ਜੀ ਸ਼ੂਗਰ ਦੀ ਦਵਾਈ ਬਹੁਤ ਘੈਂਟ ਦਵਾਈ ਆ ਜੀ, ਘੈਂਟ ਜਿਹਨੂੰ ਕਹਿੰਦੇ ਆਪਾਂ।
ਠੀਕ ਹੈ।
ਟੀਕਾ ਲੱਗਦਾ ਹਟਾਉਣ ਦੀ ਉਹ।
ਠੀਕ ਹੈ।
ਜਿਹੜਾ ਦਵਾਈ ਸਾਡੀ ਉਹ ਖਾ ਗਿਆ ਨਾ 15 ਦਿਨ, ਉਹ 'ਚ ਅਸੀਂ ਭਸਮਾਂ ਵੀ ਪਾਈਆਂ ਜੀ, ਉਹ 'ਚ 32 ਜੜੀ ਬੂਟੀਆਂ ਪੈਂਦੀਆਂ। ਉਹ ਦਵਾਈ ਸਾਡੀ ਜੀ, ਜਿਹੜਾ 10 ਦਿਨਾਂ ਬਾਅਦ ਇੱਕ ਗੋਲੀ, ਜਿਹੜਾ ਬੰਦਾ ਦੋ ਗੋਲੀਆਂ ਖਾਂਦਾ, 10 ਦਿਨਾਂ ਬਾਅਦ ਗੋਲੀ ਇੱਕ ਹਟ ਜਾਂਦੀ ਆ, 15-20 ਦਿਨ ਦੂਜੀ ਗੋਲੀ ਵੀ ਹਟ ਜਾਂਦੀ ਆ। ਤੇ ਉਹ 10 ਦਿਨਾਂ ਬਾਅਦ ਹੀ ਬੰਦਾ ਕਹਿੰਦਾ, ਜਾਂ ਲੇਡੀਜ਼ ਬਹੁਤ ਲਿਜਾਂਦੀਆਂ, ਉਹ ਕਹਿੰਦੀਆਂ ਵੀ ਸਾਨੂੰ 10 ਦਿਨਾਂ 'ਚ ਇੱਦਾਂ ਹੋ ਗਿਆ ਜਿੱਦਾਂ ਸਾਨੂੰ ਨਾ ਹੋਇਆ ਕੁਛ ਨਹੀਂ ਆ, ਸਾਡੀ ਕਮਜ਼ੋਰੀ ਵੀ ਹਟ ਗਈ ਆ ਤੇ ਸਾਡੀ ਸ਼ੂਗਰ ਵੀ ਜਿਹੜੀ ਗੋਲੀਆਂ ਵੀ ਹਟ ਗਈਆਂ ਸਾਡੀਆਂ। ਉਹ ਕੋਈ 2-3 ਮਹੀਨੇ ਖਾਂਦੀਆਂ ਤਾਂ ਉਹ ਕਹਿੰਦੀਆਂ ਵੀ ਅਸੀਂ ਬਿਲਕੁਲ ਹੁਣ ਠੀਕ ਆ। ਉਹ ਕਈ ਮਹੀਨਾ ਜੀ, 2-2 ਮਹੀਨੇ ਦਵਾਈ ਖਾ ਕੇ ਹਟ ਜਾਂਦੀਆਂ। ਜੇ ਉਹ 6 ਮਹੀਨੇ ਦਵਾਈ ਸਾਡੀ ਕੋਲ ਖਾ ਜਾਏ ਨਾ ਜੀ, ਜਿਹੜੀ ਸ਼ੂਗਰ ਵਾਲੀ ਆ, ਤੇ ਉਹਦੇ ਬਿਲਕੁਲ ਹੀ ਐਸੂਲਨ ਬਣਨ ਲੱਗ ਪੈਂਦੀ ਆ। ਜੇ ਕਿਸੇ ਨੂੰ ਸਾਡੇ ਕੋਲ ਆਉਂਦੇ ਆ, ਕਈਆਂ ਦੇ 4 ਟੀਕੇ ਲੱਗਦੇ ਆ, ਕਈਆਂ ਨੂੰ 3 ਟੀਕੇ ਲੱਗਦੇ ਆ। ਉਹ ਇੱਕ ਅਸੀਂ ਰਿੰਨ ਕੇ ਪੀਣ ਵਾਲੀ ਦਵਾਈ ਦਿੰਦੇ, ਜਿਹੜੀ ਨਾਲ ਸਾਡੀ ਐਲਰਜੀ ਵਾਲੀ ਆ ਨਾ, ਕੈਂਸਰ ਵੀ ਹਟਾਉਂਦੀ ਆ, ਇਹ ਨਾਲ ਅਸੀਂ ਦਿੰਦੇ ਆ, ਫਿਰ ਰਿੰਨ ਕੇ ਪੀਣੀ ਆ ਤੇ ਉਹ ਦਵਾਈ ਨਾਲ ਖਾਣੀ ਆ ਸ਼ੂਗਰ ਵਾਲੀ, ਤੇ ਇਹ ਦੋਵੇਂ ਮਿਲ ਕੇ 6-7 ਮਹੀਨਿਆਂ ਬਾਅਦ ਟੀਕਾ ਲੱਗਣੋਂ ਹਟਾਉਂਦੀ ਆ ਸ਼ੂਗਰ ਦਾ। ਇਹ ਬਹੁਤ ਸ਼ੂਗਰ ਦਾ ਬਹੁਤ ਰੋਗ ਵੱਧ ਰਿਹਾ। ਸਾਡੇ ਕੋਲ ਦਵਾਈ ਐਡੀ ਵਧੀਆ ਜੀ, ਕਿਸੇ ਦਾ ਲਾਂਭਾ ਨਹੀਂ ਆਇਆ। ਲੋਕ ਆ ਕੇ ਸਾਨੂੰ ਆਸ਼ੀਰਵਾਦ ਦਿੰਦੇ ਜੀ, ਬਹੁਤ ਅਸੀਂ ਸੁਖੀ ਹਾਂ ਜੀ, ਹੁਣ ਅਸੀਂ ਬਿਲਕੁਲ ਤੰਦਰੁਸਤ ਹਾਂ, ਸਾਡੀ ਸ਼ੂਗਰ ਵੀ ਰਹੀ ਤੇ ਅਸੀਂ ਬਿਲਕੁਲ ਕੰਮ ਵੀ ਭੱਜ ਭੱਜ ਕਰਦੇ। ਬੀਬੀਆਂ ਨੇ ਜਿਹੜੀਆਂ ਨਾ ਕਹਿੰਦੀਆਂ ਅਸੀਂ 8 ਵਜੇ 7 ਵਜੇ ਉੱਠਦੇ ਹਾਂ ਅਸੀਂ, ਉਹ ਕਹਿੰਦੇ 5 ਵਜੇ ਉੱਠਦੇ, ਸਾਨੂੰ ਪਰਵਾਹ ਨਹੀਂ ਹੁਣ, ਇੰਨੀ ਵਧੀਆ ਦਵਾਈ ਆ। ਇੱਕ ਸਾਡੀ ਪਥਰੀ ਦਵਾਈ ਆ ਸਾਡੀ ਜੀ, ਭਾਵੇਂ 40 mm ਦੀ ਪਥਰੀ ਹੋਵੇ ਗੁਰਦੇ ਵਾਲੀ, ਤੇ ਉਹ 40 mm ਦੀ ਪਥਰੀ ਜਿਹੜੀ ਮਹੀਨੇ ਡੇਢ ਮਹੀਨੇ 'ਚ ਪਥਰੀ ਕੱਢਣੀ, ਜੇ 10 mm ਦੀ ਆ ਤਾਂ 20-25 ਦਿਨਾਂ 'ਚ, ਜੇ 5 mm ਦੀ 10 ਦਿਨਾਂ 'ਚ। ਇੰਨੀ ਵਧੀਆ ਦਵਾਈ ਆ ਜੀ, ਕਿਸੇ ਨੂੰ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ। ਕਈ ਦੋ ਦੋ ਆਪਰੇਸ਼ਨ ਕਰਾ ਕੇ ਸਾਡੇ ਕੋਲ ਜਿਹੜੇ ਠੀਕ ਹੋਏ ਆ। ਇੱਕ ਦਮੇ ਦਵਾਈ ਆ ਸਾਡੀ ਜੀ, ਕਿੰਨਾ ਦਮਾ ਹੋਵੇ, ਡਾਕਟਰ ਕਹਿੰਦੇ, ਹਕੀਮ ਕਹਿੰਦੇ ਦਮਾ ਦਮ ਨਾ ਜਾਣਾ। ਸਾਡੀ ਦਵਾਈ 5-7 ਦਿਨਾਂ 'ਚ ਪੰਪ ਲੱਗਣੋਂ ਹਟਾਉਂਦੀ ਆ ਤੇ ਉਹਨੂੰ 3 ਮਹੀਨੇ ਦਵਾਈ ਖਾਣੀ, ਦਮਾ ਬਿਲਕੁਲ ਹੀ ਬੰਦਾ ਤੰਦਰੁਸਤ ਆ, ਉਹਨਾਂ ਜ਼ਿੰਦਗੀ ਦਮਾ ਨਹੀਂ ਰਹਿੰਦਾ ਮੁੜ ਕੇ ਉਹਨੂੰ। ਇੱਕ ਫੂਡ ਪੈਪ ਦਾ ਅਲਸਰ ਬਹੁਤ ਆ ਰਿਹਾ ਜੀ ਅੱਜ ਕੱਲ੍ਹ। ਜਿਹਨੂੰ ਫੂਡ ਪੈਪ ਦਾ ਅਲਸਰ ਆ, ਉਹਨੂੰ ਫਿਰ ਕੈਂਸਰ ਹੋ ਜਾਂਦਾ ਜੀ। ਉਹ ਅਸੀਂ ਦਵਾਈ ਤਿਆਰ ਕਰਕੇ ਦਿੰਦੇ ਹਾਂ। ਚਲੋ ਉਹ ਤਾਂ ਵਿਰਲੇ ਵਿਰਲੇ ਸਾਡੇ ਕੋਲ ਮਰੀਜ਼ ਆਉਂਦੇ, ਪਰ ਜਿੰਨੇ ਆਏ ਆ ਸਾਰੇ ਠੀਕ ਕੀਤੇ ਆ। ਉਹਨਾਂ ਦਾ ਕੈਂਸਰ ਵੀ ਹਟ ਗਿਆ, ਉਹਨਾਂ ਦਾ ਅਲਸਰ ਵੀ ਹਟ ਗਿਆ, ਉਹ ਬਿਲਕੁਲ ਤੰਦਰੁਸਤ ਹੋ ਗਿਆ। ਇੱਕ ਇਹ ਲੀਵਰ ਫੈਟੀ ਦਾ ਬੜਾ ਜੋ OPD ਵਧੀਆ, ਲੀਵਰ ਫੈਟੀ ਆ ਜੀ। ਉਹ ਦਵਾਈ ਸਾਡੇ ਕੋਲ ਇੰਨੀ ਕਾਮਯਾਬ ਆ ਜੀ, ਜਿਹੜਾ ਪਹਿਲੀ ਖੁਰਾਕ ਨੇ ਬੰਦਾ ਕਹਿੰਦਾ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ, ਗੈਸ ਬਣਨੀ ਜਿਹੜੀ ਉਹ ਘਟ ਗਈ ਆ। ਉਹ ਬੰਦਾ ਸਾਡਾ 2 ਮਹੀਨੇ ਖਾ ਲਵੇ ਜੀ, ਲੀਵਰ ਦੀ OPD ਵਧੀਆ, ਲੀਵਰ ਫੈਟੀ ਆ, ਸੋਜ ਆ, ਉਹ ਮਹੀਨੇ 'ਚ ਕਹਿੰਦਾ ਮੈਂ ਠੀਕ ਹੋ ਗਿਆ। ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਜੀ ਆਪਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਹਰ ਤਰ੍ਹਾਂ ਦੀ ਦਵਾਈ ਦਿੰਦੇ ਹਾਂ। ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ। ਹਾਂਜੀ, ਠੀਕ ਹੈ ਜੀ।
ਸੋ ਦੋਸਤੋ, ਇਹ ਸਨ ਵੈਦ ਸਵਰਨ ਸਿੰਘ, ਅੱਡਾ ਮੰਗੂਪੁਰ, ਸੁਲਤਾਨਪੁਰ ਲੋਧੀ ਸਾਹਿਬ ਰੋਡ ਦੇ ਉੱਪਰ, ਉਹ ਬਿਲਕੁਲ ਸੜਕ ਦੇ ਉੱਪਰ ਹੀ ਇਹਨਾਂ ਦਾ ਇਹ ਡੇਰਾ ਛੋਟਾ ਜਿਹਾ। ਤੇ ਸਰਪੰਚ ਸਾਹਿਬ ਹੋਰੀ ਬਕਾਇਦਾ ਹਰ ਵਕਤ ਤੁਹਾਨੂੰ ਇੱਥੇ ਘਰ ਵੀ ਹੈ ਇਹਨਾਂ ਦਾ ਤੇ ਇੱਥੇ ਇਹਨਾਂ ਦਾ ਦਵਾਖਾਨਾ ਹੈ, ਤੇ ਇੱਥੇ ਤੁਸੀਂ ਕਦੇ ਵੀ ਇਹਨਾਂ ਨੂੰ ਫੋਨ ਕਰਕੇ ਆ ਸਕਦੇ ਹੋ, ਜਿਵੇਂ ਹੇਠਾਂ ਸਕਰੀਨ ਤੇ ਨੰਬਰ ਚੱਲ ਰਿਹਾ। ਜੇਕਰ ਤੁਸੀਂ ਦੇਸ਼ ਵਿਦੇਸ਼ 'ਚ ਰਹਿੰਦੇ ਹੋ, ਕਿਤੇ ਅਮਰੀਕਾ, ਇੰਗਲੈਂਡ ਜਾਂ ਨਿਊਜ਼ੀਲੈਂਡ, ਆਸਟ੍ਰੇਲੀਆ ਵਗੈਰਾ, ਤਾਂ ਉੱਥੇ ਵੀ ਤੁਸੀਂ ਘਰ ਬੈਠੇ ਆਪਣੀ ਦਵਾਈ ਜਿਹੜੀ ਕਿਸੇ ਵੀ ਰੋਗ ਦੀ, ਉਹ ਵੈਦ ਜੀ ਨਾਲ ਬੇਝਿਜਕ ਗੱਲਬਾਤ ਕਰਕੇ ਆਪਣੀ ਕਿਸੇ ਵੀ ਦੇਸ਼ 'ਚ ਜਾਂ ਪੰਜਾਬ ਜਾਂ ਫਿਰ ਭਾਰਤ ਪੂਰੇ ਦੇ ਵਿੱਚ ਵੀ ਤੁਸੀਂ ਕਿਤੇ ਵੀ ਆਪਣੀ ਦਵਾਈ ਮੰਗਵਾ ਸਕਦੇ ਹੋ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।